ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਬੜੇ ਪਿਆਰੇ ਬਚਨ ਕਹੇ। ਕਹਿਣ ਲੱਗੇ, ਉਹ ਗੁਰੂ ਕੇ ਪਿਆਰਿਆ, ਯਾਦ ਰੱਖੀ, ਜਦੋਂ ਵੀ ਨਾਮ ਧਨ ਦੀ ਪ੍ਰਾਪਤੀ ਹੋਵੇਗੀ, ਉਹ ਤੈਨੂੰ ਸਤ ਸੰਗਤ ਦੇ ਵਿੱਚੋਂ ਪ੍ਰਾਪਤੀ ਹੋਵੇਗੀ। ਗੁਰੂ ਰਾਮਦਾਸ ਮਹਾਰਾਜ ਜੀ ਦੇ ਸੋਢੀ ਸੁਲਤਾਨ, ਜਿਨ੍ਹਾਂ ਦੇ ਦਰ ਤੇ ਜਾ ਕੇ ਸਤਿਗੁਰਾਂ ਦੇ ਸਾਧ ਸੰਗਤ ਤੁਸੀਂ ਬੜੀ ਭਾਵਨਾ ਪਿਆਰ ਦੇ ਨਾਲ ਜਾ ਕੇ ਸੱਚਖੰਡ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਜਿੱਥੇ ਜਾ ਕੇ ਤੁਸੀਂ ਨਤਮਸਤਕ ਹੁੰਦੇ ਹੋ ਮਹਾਰਾਜ ਜੀ ਦੇ ਚਰਨਾਂ ਵਿੱਚ, ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ, ਹੋਕਾ ਦੇ ਕੇ, ਆਵਾਜ਼ਾਂ ਦੇ ਕੇ, ਉਹ ਗੁਰੂ ਕੇ ਪਿਆਰਿਆ, ਜਦੋਂ ਵੀ ਤੈਨੂੰ ਨਾਮ ਧਨ ਦੀ ਪ੍ਰਾਪਤੀ ਹੋਵੇਗੀ, ਉਹ ਤੈਨੂੰ ਸਤ ਸੰਗਤ ਦੇ ਵਿੱਚੋਂ ਹੋਵੇਗੀ। ਸੂਹੀ ਰਾਗ ਵਿੱਚ ਸਤਿਗੁਰਾਂ ਜੀ ਦਾ ਇੱਕ ਸ਼ਬਦ ਬੜਾ ਪਿਆਰਾ ਹੈ, ਜਿਸ ਵਿੱਚ ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਸਤ ਸੰਗਤੀ ਹਰ ਧਨ ਖੱਟੀਐ, ਹੋਰ ਤੈ ਹੋਰਤ ਉਪਾਏ ਹਰ ਧਨ ਕਿਤੈ ਨਾ ਪਾਈ। ਭਾਈ, ਜਿਹੜਾ ਨਾਮ ਧਨ ਹੈ, ਇਹ ਤੈਨੂੰ ਸਤ ਸੰਗਤ ਵਿੱਚੋਂ ਪ੍ਰਾਪਤ ਹੋਵੇਗਾ। ਇੱਥੇ ਤੈਨੂੰ ਗੁਰੂ ਨਾਮ ਧਨ ਦੇਵੇਗਾ ਸਤ ਸੰਗਤ ਵਿੱਚ, ਇਸ ਕਰਕੇ ਤੈਨੂੰ ਸਤ ਸੰਗਤ ਕਰਨੀ ਪੈਣੀ ਹੈ। ਇਹ ਮਨੁੱਖਾ ਜੀਵਨ ਧਾਰ ਕੇ ਸਾਧ ਸੰਗਤ, ਸਤ ਸੰਗਤ ਅਤ ਜ਼ਰੂਰੀ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਜੈਸੇ ਨਹਿਰ ਕੁਆਰ ਕੰਨਿਆ ਲਾਡਲੀ ਕੈ ਮਾਨੀਅਤ, ਬਿਹਾਏ ਸਸੁਰਾਰ ਜਾਏ ਗੁਣਨ ਕੈ ਮਾਨੀਐ, ਵਣਜ ਵਪਾਰ ਲਗ ਜਾਤ ਹੈ ਵਿਦੇਸ਼ ਪ੍ਰਾਨੀ, ਕਹੀਐ ਸਪੂਤ ਲਾਭ ਲਬਤ ਕੈ ਆਨੀਐ, ਜੈਸੇ ਸੰਗਰਾਮ ਸਮੈ ਪਰ ਦਲ ਮੈਂ ਅਕੇਲੋ ਜਾਏ, ਜੀਤ ਆਵੈ ਸੋਈ ਸੂਰੋ ਸੁਬਟ ਵਖਾਨੀਐ, ਮਾਨਸ ਜਨਮ ਪਾਏ ਚਰਨ ਸ਼ਰਨ ਗੁਰ ਸਾਧ ਸੰਗ ਮਿਲ ਗੁਰਦੁਆਰ ਪਹਿਚਾਨੀਐ। ਭਾਈ ਗੁਰਦਾਸ ਜੀ ਕਹਿੰਦੇ ਨੇ, ਉਹ ਭਲਿਆ, ਜੇ ਇਹ ਮਨੁੱਖਾ ਜੀਵਨ ਪਾ ਕੇ, ਇਹ ਇਨਸਾਨ ਵਾਲੀ ਜ਼ਿੰਦਗੀ ਜੀ ਕੇ, ਮਨੁੱਖਾ ਜੀਵਨ ਜੀ ਕੇ ਤੂੰ ਸੰਗਤ ਹੀ ਨਹੀਂ ਕੀਤੀ ਤੇ ਫਿਰ ਕੀ ਕੀਤਾ? ਇਸ ਕਰਕੇ ਸਤ ਸੰਗਤ ਅਤ ਜ਼ਰੂਰੀ ਹੈ। ਸਾਧ ਸੰਗਤ ਇਥੋਂ ਹੀ ਨਾਮ ਧਨ ਦੀ ਪ੍ਰਾਪਤੀ ਹੁੰਦੀ ਹੈ। ਗੁਰੂ ਰਾਮਦਾਸ ਜੀ ਨੇ ਇਹ ਹੋਕਾ ਦੇ ਕੇ ਕਹਿ ਦਿੱਤਾ ਕਿ ਇੱਥੋਂ ਹੀ ਨਾਮ ਧਨ ਖੱਟਿਆ ਜਾਣਾ। ਸੋ ਨਾਮ ਧਨ ਦੀ ਪ੍ਰਾਪਤੀ ਵਾਸਤੇ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਜੁੜਨਾ ਸਾਧ ਸੰਗਤ ਅਤ ਜ਼ਰੂਰੀ ਹੈ। ਆਓ ਵੱਡੇ ਭਾਗਾਂ ਵਾਲੇ ਹਾਂ, ਸਾਡੇ ਤੇ ਤਰਸ ਕਰਕੇ ਅੱਜ ਗੁਰੂ ਪਾਤਸ਼ਾਹ ਮਹਾਰਾਜ, ਅੱਜ ਕਲਗੀਆਂ ਵਾਲੇ ਬਾਪੂ, ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਅਸਥਾਨ ਤੇ ਸੱਦਿਆ ਤੇ ਇਹ ਮਾਣ ਬਖਸ਼ਿਸ਼ ਕੀਤਾ।
ਤੇ ਸਾਧ ਸੰਗਤ, ਅੱਜ ਸਵੇਰੇ ਬੜੇ ਲੋਕ ਉੱਠੇ ਹੋਣਗੇ, ਕਈਆਂ ਨੇ ਤਿਆਰੀਆਂ ਕੀਤੀਆਂ ਹੋਣੀਆਂ ਵੀ ਚਲੋ ਕੋਰਟ ਜਾਣਾ ਹੈ, ਅੱਜ ਸਾਡੀ ਤਰੀਕ ਹੈ, ਕੋਈ ਨਾ ਕੋਈ ਕੇਸ ਹੋਵੇਗਾ। ਕਈਆਂ ਨੇ ਤਿਆਰੀਆਂ ਕੀਤੀਆਂ ਸਵੇਰੇ ਉੱਠ ਕੇ ਵੀ ਚਲੋ ਹੋਸਪਿਟਲ ਜਾਣਾ ਹੈ, ਫਲਾਣੇ ਦਾ ਰਿਸ਼ਤੇਦਾਰ ਦਾਖਲ ਵੇਖ ਕੇ ਆਉਣਾ ਹੈ, ਸਾਡਾ ਕੋਈ ਦਾਖਲ ਉਹ ਵੇਖ ਕੇ ਆਉਣਾ ਹੈ। ਪਰ ਦੇਖੋ ਤੁਹਾਡੇ ਤੇ ਮੇਰੇ ਤੇ ਸਤਿਗੁਰਾਂ ਨੇ ਕਿੱਡਾ ਤਰਸ ਕੀਤਾ ਹੈ। ਅੱਜ ਸਾਡੇ ਅੰਦਰ ਚਾਅ ਬਣਿਆ, ਉਹ ਮਨਾ ਚੱਲ ਗੁਰੂ ਦੇ ਦਰ ਤੇ, ਚੱਲ ਮੱਥਾ ਟੇਕਣ ਚੱਲ ਮਹਾਰਾਜ ਜੀ ਦੇ ਦਰ ਤੇ। ਵੇਖੋ ਕਿੱਡਾ ਤਰਸ ਹੈ, ਕਿੱਡੇ ਭਾਗਾਂ ਵਾਲੇ ਆ। ਐਵੇਂ ਨਹੀਂ ਮਹਾਰਾਜ ਨੇ ਬਾਣੀ ਚ ਕਿਹਾ, ਭਲਿਓ ਵਡਭਾਗੀ ਹਰ ਸੰਗਤ ਪਾਵੈਂ, ਭਾਗਹੀਨ ਬ੍ਰਹਮ ਚੋਟਾ ਖਾਵੈਂ, ਵਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਆਓ ਸਤਿਗੁਰੂ ਜੀ ਤਰਸ ਕਰਨ, ਸਤਿਗੁਰਾਂ ਜੀ ਦੀ ਗੋਦ ਵਿੱਚ ਸਾਨੂੰ ਬੈਠਣ ਦਾ ਮਾਣ ਪ੍ਰਾਪਤ ਹੋਇਆ। ਇਹਨੂੰ ਗੁਰੂ ਪਿਆਰੇ ਹਲਕੇ 'ਚ ਨਾ ਲਿਆ ਕਰੋ, ਇਹ ਬੜਾ ਵੱਡਾ ਮਾਣ, ਬੜੀ ਵੱਡੀ ਰਹਿਮਤ ਜੇ ਜਦੋਂ ਅਸੀਂ ਗੁਰੂ ਕੀ ਹਜ਼ੂਰੀ ਵਿੱਚ ਬੈਠਦੇ ਹਾਂ। ਆਓ ਅੱਜ ਦਾ ਪਾਵਨ ਪਵਿੱਤਰ ਸ਼ਬਦ ਜੋ ਆਪ ਜੀ ਨੂੰ ਸ਼ਰਵਣ ਕਰਵਾਇਆ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਗਗਨਦੀਪ ਸਿੰਘ ਜੀ, ਉਹਨਾਂ ਨੇ ਬੜੀ ਮਿੱਠੀ ਰਸਨਾ ਦੇ ਅੰਦਰ ਆਪ ਸਾਰੀਆਂ ਸੰਗਤਾਂ ਨੂੰ ਚੱਲ ਰਹੀ ਲੜੀਵਾਰ ਸ਼ਬਦ ਵਿਚਾਰ ਦੇ ਤਹਿਤ ਜੋ ਅੱਜ ਦਾ ਸ਼ਬਦ ਹੈ ਉਹ ਆਪ ਜੀ ਨੂੰ ਸ਼ਰਵਣ ਕਰਵਾਇਆ ਹੈ। ਤੇ ਦਾਸ ਨੇ ਉਹ ਸ਼ਬਦ ਦੀਆਂ ਜੋ ਰਹਾਉ ਦੀਆਂ ਪੰਕਤੀਆਂ ਨੇ ਉਹ ਮੰਗਲਾਚਰਨ ਰੂਪ ਵਿੱਚ ਪੜ੍ਹੀਆਂ ਨੇ। ਆਓ ਇਹ ਪਾਵਨ ਪਵਿੱਤਰ ਸ਼ਬਦ ਕਿਸ ਅੰਗ ਤੇ ਦਰਜ ਹੈ, ਇਹ ਕਿਸ ਗੁਰੂ ਦੀ ਬਾਣੀ ਦਾ ਸ਼ਬਦ ਹੈ ਤੇ ਇਹ ਕਿਸ ਰਾਗ ਦੇ ਵਿੱਚ ਹੈ, ਇਸ ਸ਼ਬਦ ਵਿੱਚ ਸਤਿਗੁਰੂ ਕੀ ਸਮਝਾਉਣਾ ਚਾਹੁੰਦੇ ਨੇ, ਇਸ ਦਾ ਉਪਦੇਸ਼ ਕੀ ਹੈ। ਆਓ ਅਸੀਂ ਉਹ ਬੜੇ ਪਿਆਰ ਨਾਲ ਰਹਿੰਦੇ ਸਮੇਂ ਵਿੱਚ ਵਿਚਾਰ ਨੂੰ ਕਰਨ ਦਾ ਯਤਨ ਕਰਨਾ ਹੈ। ਆਓ ਸਾਧ ਸੰਗਤ, ਗੁਰੂ ਕੀ ਸਾਜੀ, ਗੁਰੂ ਕੀ ਨਿਵਾਜੀ, ਗੁਰੂ ਕੀ ਪਿਆਰੀ, ਗੁਰੂ ਕੀ ਸਵਾਰੀ, ਸਾਧ ਸੰਗਤ ਜੀ ਮੇਰਾ ਵਰਤਾਓ, ਗੁਰੂ ਕਲਗੀਧਰ ਬਖਸ਼ੀ ਫਤਿਹ ਬੁਲਾਓ। ਫਤਿਹ ਬੁਲਾਓ ਕਿ ਫਤਿਹ ਹੀ ਪੈ ਜੇ, ਫਤਿਹ ਬੁਲਾਉਣੋਂ ਕੋਈ ਵਾਂਝਾ ਨਾ ਰਹਿ ਜੇ। ਫਤਿਹ ਬੁਲਾਓ ਕਿ ਫਤਿਹ ਹੀ ਪੈ ਜੇ, ਫਤਿਹ ਬੁਲਾਉਣੋਂ ਕੋਈ ਵਾਂਝਾ ਨਾ ਰਹਿ ਜੇ। ਆਓ ਐਵੇਂ ਨਾ ਵੇਲਾ ਵਕਤ ਵਿਹਾਈਏ, ਗੁਰੂ ਕਲਗੀਧਰ ਬਖਸ਼ੀ ਫਤਿਹ ਬੁਲਾਈਏ। ਪਿਆਰ ਸਤਿਕਾਰ ਨਾਲ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।